ਧੰਨਵਾਦ ਤੁਹਾਡਾ ਕਿ ਤੁਸੀਂ ਇੰਨੀ ਠੰਡ ਦੇ ਵਿੱਚ ਸਵੇਰੇ 10 ਵਜੇ ਤੋਂ ਲੈ ਕੇ ਬੈਠੇ ਹੋ ਤੇ ਧੰਦ ਵੀ ਪੈਣ ਲੱਗੀ ਤੁਸੀਂ ਪਿੰਡਾਂ ਨੂੰ ਵੀ ਵਾਪਸ ਜਾਣਾ ਬਹੁਤ ਜ਼ਿਆਦੇ ਕੋਸ਼ਸ਼ ਹੋਈਆਂ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਚਓ ਦਾ ਫੋਨ ਆਇਆ ਹੈ ਸਾਨੂੰ ਡੀਐਸਪੀ ਦਾ ਫੋਨ ਆਇਆ ਹੈ ਕਿ ਤੁਸੀਂ ਕੱਟ ਨਹੀਂ ਜਾਣਾ ਪਰ ਤੁਸੀਂ ਕਿਸੇ ਗਰਦੀ ਪ੍ਰਵਾਹ ਕੀਤੇ ਵਿੱਚ ਵੇਖੋਂ ਪੋਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਇਓ ਉਸ ਪੰਜਾਬ ਦੇ ਕੁੱਤਰੇ ਦੇ ਨਾਲ ਖੜੇ ਹੋ ਇਹ ਦੱਸਦਾ ਹੈ ਤੁਹਾਡਾ ਕਾਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਲਈ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਹੈਰਾਨੀ ਦੀ ਗੱਲ ਦੇਖੋ ਕਿ ਕਿੰਨਾ ਬੁੱਝੜ ਬਣੇ ਦੇ ਉੱਤਰੀ ਹੋਈ ਹੈ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਭਾਂਡੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫਨਗਾ ਕਰਕੇ ਖੰਡਾ ਵਰਸਣਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਹੰਦਕੇ ਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਕਹਿੰਦਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਸ ਮੁਕਾਬਲੇ 'ਚ ਮਾਰੇ ਗਏ ਜਿਨ੍ਹਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ 'ਚ ਰੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਸ਼ਹੀਦ ਭਾਈ ਜਸਵੰਤ ਖਾਲਾ ਜਿਨੇ 25000 ਲਾਵਾਰਸ ਲਾਸ਼ਾਂ ਦਾ ਅੰਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜੌਂਦੇ ਨੂੰ ਵਿਚਾਲੋ ਪਾੜ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ লাশ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਆ ਕਿੱਥੇ ਧੂਕੀ ਆ ਕਿਹੜੇ ਦਰਿਆ ਚ ਰੋੜੀ ਆ ਕੋਈ ਸਬੂਤ ਹੈਗਾ ਸਬੂਤ ਹੁੰਦਾ ਮੁਜ਼ਮਲ ਕੋਲੇ ਸਬੂਤ ਹੁੰਦਾ ਕਤਲਾ ਕੋਲੇ ਸਬੂਤ ਹੁੰਦਿਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਨੂੰ ਵੀਡੀਓ ਲੱਗਰੀ ਦੇਖ ਲਈ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਲੂ ਕੋਲੇ ਜਿਹਦੇ ਤੇ ਜ਼ਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਹੈ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਤੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਜਿਹੜੂ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ ਸੁਭਰਾਵੋ ਇਹ ਨਾ ਜਲਮਾ ਜਿਹੜਾ ਇਹ ਤਸ਼ੱਦਦ ਆ ਜਿਹੜਾ ਇਹ ਕੱਲਾ ਭਾਨਾ ਨਹੀਂ ਇਹ ਆਉਣ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ ਲਿਓ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰੋ ਦਾ ਸਫਾਇਆ ਕਰ ਦਿਓ ਸਫਾਇਆ ਤੋਂ ਪਾਪ ਭਰਦੀ ਸੁਣ ਲਿਆ ਬੰਦੀ ਕਹਿਦਾ ਕੀ ਹੈ ਕਿ ਤੁਸੀਂ ਇਸ ਮੋੜ ਤੇ ਜਾਉਣੀਓ ਅਗਲੇ ਮੋੜ ਤੇ ਜਾਉਦੇ ਜਾਓਗੇ ਕਿ ਨਹੀਂ ਇਹ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾੜੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਸਰ ਦੀ ਪਾਗਲ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰਿਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਤੋਂ ਕਰਤਾਰਨ ਤੋਂ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਮੁੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖੀਦਿਆ ਹੋਇਆ ਉਹ ਗੱਲ ਵਿੱਚੀ ਦਬ ਗਈ ਸੋ ਭਰਾਵੋ ਜੀ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਹੈ ਅੱਜ ਭਾਨਾ ਸਿੱਧੂ ਹੈ ਉਦੋਂ ਪਹਿਲਾਂ ਦੀਰ ਸੁੱਧੂ ਵਰਗਿਆਂ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸੜਤੀ ਐਨਐਸਏ ਲਾ ਕੇ ਇਸੇ ਆਪ ਅੰਤ ਪੁੱਛੜ ਦੇ ਇਹ ਜੰਤ ਦੇ ਗੁੱਜੜ ਦੀ ਰੂਹ ਜਲ ਡੈਰ ਦੀ ਰੂਹ ਚਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਆ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰ ਲਾਇਆ ਹੈ ਲੀਡਰਾਂ ਦੇ ਅੱਗੇ ਬੋਲਣ ਲਾਇਆ ਹੈ ਦੱਸੋ ਵੀ ਅਸੀਂ ਕੀ ਕਰ ਰਹੇ ਹਾਂ ਸਵਾਲ ਹੀ ਪੁੱਛ ਰਹੇ ਹਾਂ ਕੀ ਪੰਜਾਬ ਚਿੱਟਾ ਬੰਦ ਹੋ ਗਿਆ ਬਾਹਕੜੀਆਂ ਗੱਲ ਹੋ ਗਿਆ ਕਿ ਨਹੀਂ ਹੋ ਗਿਆ ਕੀ ਇਹ ਸਵਾਲ ਪੁੱਛਣਾ ਨਹੀਂ ਬਣਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਮ ਹੋ ਗਈ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇਹਦੀਆਂ ਵੀਰਦੋ ਇਹਦੀ ਲਾਕੇ ਚਲਾਦਗੇ ਤਾਂ ਦੱਸੋ ਕਿੱਥੇ ਗੱਲ ਖੜੀ ਐ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਕਹਿੰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜਾ ਅਰਬਾਂ ਰੁਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਸੀ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ 'ਚ ਐਸ ਪੰਜਾਬ 'ਚ ਜਿੱਥੇ ਜਰ ਤੁਸੀਂ ਬੋਲਣ ਤੱਕ ਨਹੀਂ ਦਿੰਦੇ ਨਾ ਉਹ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਮੁਲਕਾਂ ਨੂੰ ਜਾਵੇ ਭਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਵੇਂ ਖੇਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਚ ਐ ਜਿਵੇਂ ਉਤਰਾਖੰਡ ਚ ਐ ਕੋਈ 12 ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖੀ ਸਕਣ ਉਤਰਾਖੰਡ ਰਾਸਤੇ ਦੇ ਹਿਮਾਚਲ ਚ ਕਿ ਅਸੀਂ ਨਹੀਂ ਚੋਦੇ ਕਾਨੂੰਨ ਬਣਾਏ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਤਬੂਰਸਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਓ ਭਰਾਵੋ ਅਸੀਂ ਭਾਈ ਚਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਆ ਰਹੇ ਇਹ ਕਹਿਦਾ ਇਹ ਸੂਰ ਸਾਡੀ ਰਾਤ ਤਾਂ ਨਹੀਂ ਐ ਤੇ ਜਿਮਨੀ ਚੌਂਦੀ ਰਾਤ ਤਾਂ ਨਹੀਂ ਪੱਤੀ ਸੀ ਤੇ ਹੁਣ ਇਹਦੀ ਜਨਪੁਰੇ ਪੰਜਾਬ ਚੋਂ ਬੱਦਣੀ ਆ ਚਾ ਵੀ ਯਾਦ ਰੱਖਿਓ ਬੋਲਦੇ ਆ ਬਿਲਕੁਲ ਬੋਲਦੇ ਆ ਜਿਹੜਾ ਸਾਡੇ ਲਈ ਇੱਥੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਸਾਡੀ ਯਾਸ਼ ਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਨੇ ਇੱਕ ਝਕਾਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਮ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਗਰੂਗੜ ਬੰਦ ਹੈ ਚਾਹੇ ਪਿਛਲੇ 30-30 ਸਾਲ ਤੋਂ ਜੇਲਾ ਵਿੱਚ ਬੰਦ ਹੈ ਇੱਕ ਝਕਾਰਾ ਮੈਂ ਉਹਨਾਂ ਦੇ ਵੀ ਭਲਾਉ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਓ ਸ੍ਰੀ ਆਕਾਰ ਅਗਲੀ ਗੱਲ ਸੁਣ ਲੈ ਧਿਆਨ ਦੇ ਨਾਲ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਵਸ ਤੀ ਹੈ ਅੱਜ ਤੁਸੀਂ ਦਿਖਾਤਾ ਇਹ ਕਾਠ ਇਹਦੇ ਤਬੂਤ ਦੇ ਵਿੱਚ ਉਹ ਟੋਪੀ ਦਾ ਕਿੱਲ ਸਾਫਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇੱਜ਼ਦਾ ਬਖਸ਼ੇ ਆ ਇਹੀ ਲੋਕ ਮਾਸਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁੱਜੇ ਲਾਉਂਦੇ ਆ ਕਿ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਚੁਟਕਲੇ ਕਹਾਣੀਆਂ ਗੱਪ ਉਹਨੂੰ ਗਾਵਾ ਕਰਤੀਆਂ ਉਹਨੂੰ ਗਾਇਆ ਕਰਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਣਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਭਈ ਸਿਮਰੋ ਭਾਬੀ ਹਰਸਵਤ ਨੂੰ ਕੀ ਬੋਲਦਾ ਰਿਹਾ ਕਪਤਨੂ ਕੀ ਬੋਲਦਾ ਰਿਹਾ ਹੈ ਕਿਕਲੀਆਂ ਪਉਂਦਾ ਰਿਹਾ ਹੈ ਅੱਜ ਅਜੇ ਸਵਾਲ ਕਰਦੇ ਹੋਈ ਬਵਾਸਤਰੀ ਹੋ ਰਹੀ ਹੈ ਸੋ ਭਾਈ ਧਿਆਨ ਦਿਓ ਜਿਵੇਂ ਅੱਜ ਹੀ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇੱਥੇ ਲੋਕ ਆਏ ਆ ਨੌਜਵਾਨ ਚਲ ਜੈਪੁਰ ਤੱਕ ਦੇ ਆਏ ਆ ਪਰ ਮੈਂ ਇੱਕ ਧੰਨਵਾਦ ਖਾਸ ਸਾਹਿਬ ਤੇ ਉਹਨਾਂ ਲੋਕਾਂ ਦਾ ਕਰਨਾ ਚਾਹੁੰਦਾ ਜਿਹੜੀਆਂ ਹਾਲੇ ਵੀ ਜਾਗਦਾਨੀ ਵੀਰਾ ਹੈਗੀ ਐ ਉਹ ਆਮ ਆਦਮੀ ਪਾਰਟੀ ਨਾਲ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਵਾਲ ਤੋਂ ਮੁੰਡਾ ਰਾਜੂ ਇੱਕ ਕਹਰੇ ਵਿਚੋਂ ਪੜਾ ਆਇਆ ਇੱਕ ਮੁੰਡਾ ਇੱਥੋਂ ਜੋਤ ਬੜੰਗਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਂਟਾਂ ਪਾਈਆਂ ਸੁੱਖ ਮੰਤਰੀ ਨੂੰ ਕਿ ਜਿਹੜਾ ਜ਼ਬਰ ਦਾ ਜ਼ੁਲਮ ਤੂੰ ਕਰ ਰਿਹਾ ਹੈ ਲੋਕ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਨਾ ਕੀਤਾ ਨਾ ਕਰਦਾ ਬਹੁਤ ਹਮਲੇ ਆ ਹੋਏ ਆ ਬਹੁਤ ਧੜ ਵੀ ਆਏ ਆ ਇਹਦਾ ਮੂੰਹ ਭੰਨ ਕੇ ਮੋੜਿਆ ਤੇ ਬੱਕਰ ਦਾ ਵੀ ਮੂੰਹ ਭੰਨ ਕੇ ਮੋੜਨਾ ਇਹ ਤੁਹਾਡੇ ਦੇਖਣਾ ਪੰਜਾਬ ਦੇ ਲੋਕੋ ਭਗਤ ਜੀ ਤਰੀਕ ਨੂੰ ਬਾਈ ਆਲਾ ਸੁਣੋ ਬਿਲਕੁਲ ਭਾਈ 5 ਤਰੀਕ ਨੂੰ ਧਿਆਨ ਨਾਲ ਸੁਣ ਲੋ ਅਗਲਾ ਐਲਾਨ 5 ਤਰੀਕ ਨੂੰ ਪਵਾਨ ਦੇ ਕਰਨੂ ਜਾਣਾ ਮੇਰੀ ਗੱਲ ਸੁਣ ਲੈ ਭੰਡਾਲਾ ਮੇਰੀ ਬੇਨਤੀ ਮੇਰਾ ਵੀਰ ਤੁਹਾਨੂੰ ਹੱਥ ਬੰਨ ਕੇ ਮੈਂ ਪਿੰਡਾਂ ਜੀ ਰੋਲ ਕੇ ਆਇਆ ਬੇਨਤੀ ਅੱਜ ਫੇਰ ਕਰਦਾ ਹੈ ਪੰਜਾਬ ਕੋਲੇ ਬਹੁਤ ਬੰਦੇ ਥੋੜੇ ਰਹਿ ਗਏ ਬੋਲਣ ਵਾਲੇ ਜੇ ਅਸੀਂ ਭਾਂਡੇ ਵਰਗੇ ਅਸਪਾਤ ਖੜਾ ਚਾਰ ਮਹੀਨੇ ਦਰ ਲਾ ਕੇ ਆਇਆ ਬਈ ਕੀ ਕਸੂਰ ਸੀ ਪੰਜਾਬ ਦੀ ਗੱਲ ਕਰਦਾ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ ਆਦੀ ਪਾਰਟੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਬੇਸ਼ੱਕ ਜੋ ਪਾਰਟੀ ਦੀਆਂ ਹਰੇਤਾ ਹੋਰ ਨੇ ਪਰ ਹਮੇਸ਼ਾ ਜਦੋਂ ਯੂਪੀਏ ਲੱਗਿਆ ਐਨਐਫਐ ਲੱਗਿਆ ਤਾਂ ਵੇਖੋ ਸਪਾਸ ਖਰਾਬ ਹੋਏ ਪੰਜਾਬ ਨਾਲ ਖੜਾ ਹੈ ਇਹੋ ਜਿਹੇ ਬੰਦੇ ਭਾਨੇ ਸਿੱਧੂ ਬਣ ਕੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਧਿਰਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਬਖਸ਼ੇ ਜਾਣਗੇ ਜਿਹੜੀ ਸਕਿਉਰਿਟੀ ਬਸਤੀ ਦੀ ਲੀਕ ਕੀਤੀ ਤਜਸਰ ਨੇ ਮੂਸੇਆ ਮਰਵਾਇਆ ਸਭਰਾਵਾਂ ਜਿਹਦਾ ਭਾਈ ਮਰਵਾਉਣੇ ਆਂ ਆਈ ਜਿਲ੍ਹਾ ਦੇ ਵਿੱਚ ਧੌਲਿਆ ਬੰਦੇ ਤਾਂ ਮੇਰੀ ਗੱਲ ਯਾਦ ਰੱਖੋ ਬੰਦੇ ਬਹੁਤ ਥੋੜੇ ਰਹਿ ਗਏ ਬਰਾ ਬਹੁਤ ਥੋੜੇ ਰਹਿ ਗਏ ਸਾਮਣੋ ਸਾਹਮਣੇ ਆ ਨਹੀਂ ਕੱਲੇ ਕੱਲੇ ਤੇਰੇ ਮੂੰਹ ਨੂੰ ਖੂਨ ਲੱਗਿਆ ਬੁੱਤਰਾ ਦੇ ਮੂੰਹ ਨੂੰ ਖੂਨ ਇਹ ਸ਼ਿਕਾਰ ਖੇਡਦੇ ਨੇ ਜਵਾਨੀ ਦਾ ਸ਼ਿਕਾਰ ਆ ਆਪਸੀ 90 ਦਾ ਦੌਰ ਚੱਲਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਕਿਉਂਕਿ ਅੰਦਰਖੱਤ ਤੇ ਨਹੀਂ ਸਾਂਝੀ ਹੈ ਉਹ ਅਮਰਤ ਸ਼ਾਹ ਵਰਗਿਆਂ ਨਾਲ ਮੋਦੀ ਵਰਗਿਆਂ ਨਾਲ ਹੈ ਇਹ ਕੱਲਾ केजरीवाल ਦਾ ਵੀ ਹੈਗਾ ਕਿ ਉਹਨਾਂ ਨਾਲ ਮਿਲ ਚੁੱਕਿਆ ਹੈ ਕਿ ਕਿਵੇਂ ਪੰਜਾਬ ਦੀ ਜਵਾਨੀ ਦਾ ਸ਼ਿਕਾਰ ਖੇਡਦਾ ਹੈ ਇਹ ਜੀ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਨਾਲ ਵਧੀਆ ਸ਼ੋਰ ਦੀ ਨਾਲ ਤਾਂ ਭਰਾਵੋ ਤੁਹਾਡਾ ਫਰਜ਼ ਮਰਦਾ ਜਿਵੇਂ ਤੁਸੀਂ ਅੱਜ ਆਏ ਹੋ ਆਜਾਏ ਪਿੰਡ ਦੇ ਪਿੰਡ ਅਗਲੇ ਪਿੰਡ ਜਾਣਾ ਭਵੰਤ ਦੇ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਿਣਤੀ ਉਸ ਕਰ ਸਾਨੂੰ 35 ਗਰੂ ਐਤੂ 10 ਗੁਣਾ ਚਾਹੀਦੀ ਹੈ ਸਾਬਤ ਪੰਜ ਗਰੂ ਇਹਦਾ ਕਰਾਗੇ ਮੀਟਿੰਗ ਅਭੀ ਲੈ ਤੂੰ ਕਹਦਾ ਸੀ ਮੈਨੂੰ ਆਏ ਗੱਲਬਾਤ ਕਰਿਆ ਕਰੋ ਵੀ ਪਹਿਲਾਂ ਸਰਕਾਰ ਰੋਕ ਲੈਨੇ ਹੋ ਟੋਲ ਪਲਾਜ਼ੇ ਰੋਕ ਲੈਨੇ ਧਰਨੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਤੱਕ ਕੇ ਆ ਰਿਹਾ ਇਹ ਗੱਲ ਦੱਸ ਕੀ ਭਾਨਾ ਚਾਹੀਦੀ ਚੋਰ ਜੋ ਤੂੰ ਕਰ ਰਿਹਾ ਹਜ਼ਾਰ ਤੁਸੀਂ ਭਾਨੇ ਨੂੰ ਨੰਗਾ ਕਰਾ ਕੇ ਵੀ ਕੁੱਟ ਮਾਰ ਕਰਕੇ ਵੀਡੀਓ ਦੇਖ ਰਿਹਾ ਕੀ ਭਾਨੇ ਆ ਐਡਾ ਵੱਡਾ ਵੀ ਖਤਰਨਾਕ ਅੱਤਵਾਦੀ ਹੈ ਕੋਈ ਬਰਾਤਕਾਰੀ ਹੈ ਕਿਹੜਾ ਬਲਾਕਿੰਦਾ ਭੰਨੇ ਨੇ 5 ਤਰੀਕ ਨੂੰ ਬਾਈ ਭਵੰਤ ਦੇ ਘਰੋਂ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਦੱਸਾਂਗੇ ਕਿ ਕਿੱਥੋਂ ਤੁਰਨਾ ਹੈ ਬਾਈ ਦੱਸਾਂਗੇ ਨਾਲ ਦੀ ਨਾਲ ਮੀਡੀਆ ਲਈ ਦੱਸਾਂਗੇ ਸਾਰਿਆਂ ਕਿਸੇ ਵੰਦੀਆਂ ਰਾਏ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਿਓ ਖੜ ਦੇ ਧਿਆਨ ਨਾਲ ਸੁਣ ਲਓ ਇਹ ਵੀ ਉੱਥੇ ਪੱਕੇ ਬਹਿ ਜਾਣਾ ਹੈ ਵੀ ਉੱਥੇ ਬੈਠ ਕੇ ਤੰਬੂ ਕਰ ਲਿਆ ਨਾ ਨਾਲ ਦੀ ਨਾਲ ਸੜਕਾਂ ਦੇ ਉੱਪਰ ਨਾ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲ ਨੂੰ ਘਰੋਂ ਕਰੀ ਕੇ hernia ਪਿਆ ਉਧਰ ਨੂੰ ਫੜਾਂਗੇ ਸੈਵਨ ਦਾ ਬਾਈ ਸੈਵਨ ਦਾ ਬਟੋਨੇ ਬਹਾ ਕਰੀਆਂ ਕਰਕੇ ਜਿਕਾ ਲਾ ਸੈਵਨ ਦੇ ਦੇ ਦਿਓ ਬਰੇ ਸੋਹਿਹਾਲ ਸ਼ਾਂਤ ਬਈ ਰਹੋ ਭੁੜਕਾਟ ਨਾ ਆਇਓ ਗਵੰਦੀ ਲੋੜ ਦੀ ਟਿੱਪੰਦੀ ਲੋੜ ਦੀ ਬਈ ਅਖੀਰ ਦੇ ਸਾਥਕ ਇਹ ਪੰਜਾਬ ਦੀ ਢਾਈ ਲੜਦੇ ਰਵਾਂਗੇ ਆਪਣੀਆਂ ਆਉਣ ਵਾਲੀਆਂ نسل ਨੂੰ ਬਚਾਉਣ ਖਰ ਲੜਦੇ ਰਵਾਂਗੇ ਧੰਨਵਾਦ ਸਾਰਿਆਂ ਦਾ